ਸਤਿ ਸ਼੍ਰੀ ਅਕਾਲ ਜੀ, welcome Arman Punjabi vlog ਤੇ। ਹੋਰ ਦੱਸੋ ਜੀ ਸਾਰੇ ਕਿਵੇਂ ਹੋ, ਠੀਕ ਠਾਕ ਹੋ? ਉਮੀਦ ਹੈ ਸਾਰੇ ਵਧੀਆ ਹੋਵੋਗੇ। ਅੱਜ ਹੈ ਜੀ ਸੰਗਰਾਂਦ, ਇੱਕ ਸਾਵਣ ਹੋ ਗਿਆ ਜੀ ਤੇ ਸੰਗਰਾਂਦ ਦਾ ਦਿਹਾੜਾ ਜੀ। ਆਪ ਮਾਰਨਿੰਗ ਦਾ ਟਾਈਮ ਹੈ, ਸਵਾ ਕੁ ਪੰਜ, ਪੰਜ ਵੱਜ ਕੇ ਪੰਜ ਕੁ ਮਿੰਟ ਹੋ ਗਏ ਤੇ ਹੁਣ ਹਨੇਰਾ ਪੈ ਰਿਹਾ। ਆਪਾਂ ਹੁਣ ਸੁੰਬਰਨਾ ਸਟਾਰਟ ਕਰਦੇ ਹਾਂ ਜੀ ਸਵੇਰੇ ਸਵੇਰੇ ਦੇ ਕੰਮ ਮਾਰਨਿੰਗ ਦੇ, ਠੀਕ ਹੈ ਜੀ। ਥੋੜ੍ਹਾ ਥੋੜ੍ਹਾ ਹਨੇਰਾ ਆਈ ਜਾਂਦਾ ਹੈਗਾ ਮੱਝਾਂ ਨੂੰ। ਹੁਣ ਤਾਂ ਇੱਧਰੋਂ ਉੱਪਰੋਂ ਤਾਂ ਦਿਨ ਵਧੀਆ ਚੜ੍ਹਿਆ ਪਿਆ ਦੇਖੋ। ਨੇੜੇ ਆ ਕੇ।
ਹਾਂਜੀ ਮਿੱਤਰੋ, ਹੁਣ ਮੈਂ ਡੈਰੀ ਤੋਂ ਆਇਆ ਸੀ ਦੁੱਧ ਪਾ ਕੇ ਤੇ ਇੱਧਰ ਮੰਮੀ ਹੁਣ ਆਹ ਮਾਂਜੀ ਜਾਂਦੇ ਆ ਕਿ ਨਹੀਂ ਇਹਦੇ ਅੰਦਰ ਇਹ ਨਾ ਮੁਸ਼ਕ ਜੀ ਬਣ ਜਾਂਦੀ ਹੈ ਦੁੱਧ ਦੀ, ਸਮੈਲ ਜੀ ਰਹਿ ਜਾਂਦੀ ਹੈ। ਫਿਰ ਮੰਮੀ ਮੈਂ ਹੁਣ ਸਾਰ ਧੋ ਦਿੰਦਾ ਹੁੰਦਾ, ਕਦੇ ਕਦੇ ਮੰਮੀ ਧੋ ਦਿੰਦੀ ਹੁੰਦੀ ਹੈ ਸਮਾਰ ਕੇ ਰਗੜ ਕੇ ਇਹਨੂੰ। ਤੇ ਅੰਦਰ ਹੁਣ ਆਪਾਂ ਇਹ 'ਚ ਦੁੱਧ ਪਾ ਕੇ ਸੀ ਤੇ ਇੱਧਰ ਮੇਰੇ ਆਉਂਦੇ ਨੇ ਮੰਮੀ ਨੇ ਮੱਝਾਂ ਮੁੱਝਾਂ ਨੂੰ ਸਾਰੇ ਕਾਸੇ ਨੂੰ ਐ ਨਵਾ ਨੂੰ ਕੇ ਬੰਨਿਆ ਪਿਆ ਹੈਗਾ। ਵਿਹਲੀਆਂ ਖੜੀਆਂ ਬਸ ਉਹ ਸੰਨੀ ਖਾਈ ਜਾਂਦੀਆਂ ਹੁਣ, ਸੰਨੀ ਕੀਤੀ ਪਈ ਸੀ ਉਹਨਾਂ ਨੂੰ। ਤੇ ਹਵਾ ਚੱਲੀ ਜਾਂਦੀ ਹੈ ਠੰਡੀ ਠੰਡੀ। ਵੀ ਗੇਟ ਆਪਾਂ ਇੱਧਰ ਮੱਝਾਂ ਵਾਸਤੇ ਖੋਲ੍ਹਤਾ, ਸਿੱਧੀ ਹਵਾ ਐਵੇਂ ਕ੍ਰੋਸ ਹੋਵੇਗੀ। ਤੇ ਇੱਧਰ ਇੱਥੋਂ ਤੱਕ ਮੰਮੀ ਨੇ ਧੋਤਾ ਤੇ ਆਹ ਕੱਪੜੇ ਨੀਚੇ ਡਿੱਗੇ ਪਏ ਸੀ, ਇਹਨੂੰ ਟੰਗਤਾ। ਤੇ ਸੱਤ ਵੱਜ ਗਏ, ਮੈਂ ਹੁਣ ਤਿਆਰ ਹੋਣਾ, ਰੈਡੀ ਹੋਣਾ ਸਕੂਲ ਵਾਸਤੇ।
ਹਾਂਜੀ।
ਹਾਂਜੀ ਕੀ।
ਹਾਂਜੀ, ਆਪਾਂ ਹੁਣ ਅਰਮਾਨ ਦੇ ਕੱਪੜਿਆਂ ਤੇ ਕਰ ਰਹੇ ਹਾਂ ਪ੍ਰੈਸ। ਹਾਂਜੀ, ਲਿਆ ਦੇਣੀ ਪੁੱਤ। ਅਰਮਾਨ ਦੇ ਕੱਪੜਿਆਂ ਤੇ ਪ੍ਰੈਸ ਮਾਰਦੇ ਹਾਂ, ਇੱਕ ਮਿੰਟ ਆਪਾਂ ਮਾਰਦੇ ਹਾਂ, ਠੀਕ ਹੈ ਜੀ, ਵਰਦੀ ਤੇ। ਤੇ ਮੱਛਰ ਬਹੁਤ ਸੀਗਾ, ਮੱਝਾਂ ਨੂੰ ਤਾਂ ਉਹ ਕਰਨੀ ਹੈ। ਜਦੋਂ ਮੈਂ ਧਾਰਾਂ ਚੋਂਦੀ ਸੀ, ਮੇਰੀਆਂ ਬਾਹਾਂ ਖਾ ਗਿਆ ਮੱਛਰ, ਬਹੁਤ ਜ਼ਿਆਦਾ ਮੱਛਰ ਮੱਝਾਂ ਤੇ, ਬਰੀਕ ਬਰੀਕ ਮੱਛਰੀ ਹੋ ਰਹੀ ਹੈ। ਹੁਣ ਤਾਂ ਹੁਣ ਆਪਾਂ ਨਵਾ ਕੇ ਥੋੜ੍ਹਾ ਥੋੜ੍ਹਾ ਤੇਲ ਲਾਇਆ ਇਹ ਸੀ ਵਿਚਾਰੇ ਨੇ ਖਾਧਾ ਪਿਆ ਸੀ ਪਿੰਡਾ। ਫਿਰ ਇਸ ਤੋਂ ਮਗਰੋਂ ਆਪਾਂ ਰੋਟੀ।
ਦੇਖੋ ਜੀ, ਅਰਮਾਨ ਆ ਗਿਆ ਸਕੂਲੋਂ ਜੀ ਤੇ ਰੋਟੀ ਬਣਾਤੀ ਸੀਗੀ ਆਪਾਂ। ਅਰਮਾਨ ਦੇ ਆਉਣ ਤੋਂ ਅੱਜ ਥੋੜ੍ਹਾ ਲੇਟ ਆਇਆ, ਟੈਨਸ਼ਨ ਜਿਹੀ ਹੋ ਗਈ ਸੀ। ਫਿਰ ਮੈਂ ਬਾਹਰ ਦੇ ਵਿੱਚ ਇੱਕ ਦੋ ਗੇੜੇ ਕੱਢੇ, ਦੇਖਿਆ ਵੀ ਅਰਮਾਨ ਕਿਉਂ ਨਹੀਂ ਆਇਆ। ਫਿਰ ਮੈਡਮਾਂ ਨੂੰ ਫੋਨ ਲਾਇਆ ਇਹਨਾਂ ਦੇ ਨੂੰ, ਇਹਨੂੰ ਕੁਛ ਰਾਹ ਦੇ ਵਿੱਚ ਨਹੀਂ ਮਿਲਿਆ, ਇਸ ਕਰਕੇ ਲੇਟ ਹੋ ਗਿਆ ਸੀ ਥੋੜ੍ਹਾ। ਤੇ ਅਰਮਾਨ ਖਾ ਰਿਹਾ ਰੋਟੀ, ਦੇਖੋ ਜੀ।
ਆਪਾਂ ਬਣਾਈ ਸੀ ਅੱਜ ਦੇਗ, ਆਹ ਸਰਦਾਰ ਜੀ ਦੇ ਕੱਢ ਕੇ ਰੱਖਤੀ ਟਿਫਨ 'ਚ। ਆਹ ਸਾਡੀ ਦੋਨਾਂ ਦੀ ਇੱਕ ਕੌਲੀ 'ਚ ਪਾ ਲਈ, ਥਾਲ 'ਚ ਦੋ ਨਹੀਂ ਮਾਂਜਣੇ ਪੈਣਗੇ। ਠੀਕ ਹੈ ਜੀ। ਤੇ ਆਹ ਬਣਾਈ ਪਈ ਆਪਣੀ ਚਾਹ, ਸਾਰੇ ਜਣੇ ਆ ਕੇ ਪੀਓ ਜੀ। ਠੀਕ ਹੈ, ਫੁੱਲ ਇੰਜੋਏ ਕਰਿਆ ਕਰੋ ਜੀ ਬਲੌਗ ਨੂੰ। ਤੇ ਕੁਛ ਕੱਲ੍ਹ ਸ਼ਾਮ ਵਾਲੇ ਨੇ ਇਹਦੇ ਵਿੱਚ, ਕੁਛ ਸਵੇਰੇ ਵਾਲੇ ਨੇ, ਤੇ ਫਿਰ ਉਹ ਸੁੱਕਣੇ ਆਏ ਲਾਤੇ ਵੀ ਅੰਦਰ ਜੇ ਪਾਤੇ ਸੀ ਨਾ ਰਾਤ। ਠੀਕ ਹੈ ਜੀ। ਲਓ ਜੀ, ਅਰਮਾਨ ਪਾ ਰਿਹਾ ਸੰਨੀ। ਠੀਕ ਹੈ ਜੀ। ਹਾਏ ਮੈਂ ਖਲ ਚ ਪਾਣੀ ਪਾ ਰਿਹਾ ਜੀ ਅਰਮਾਨ ਸਿੰਘ। ਹੁਣ ਖਲ ਲਾ ਰਹੇ ਹੋ, क्या ਕਰ ਰਹੇ ਹੋ ਅਰਮਾਨ?
ਖਾਲਾ ਲਈ ਨਾ ਬਾਲਟੀ।
ਸੰਨੀ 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 ਕਰ ਰਹੇ ਮੇਰਾ ਪੁੱਤ। ਮੌਸਮ ਬਹੁਤ ਘੈਂਟ ਚੱਲੀ ਜਾਂਦਾ। ਇਹ ਖੜਾ ਆਪਣਾ ਕੋਕੋ। ਮੱਝਾਂ ਆਪਣੀਆਂ ਨੀਰਾ ਮੰਗ ਰਹੀਆਂ ਨੇ, ਭੁੱਖ ਲੱਗੀ ਪਈ। ਪਾਣੀ ਬਾਹਲਾ ਪਾ ਲਿਆ ਭਾਈ ਤੂੰ ਸੰਨੀ ਚ ਤਾਂ ਜਮੇ ਉਹ ਗਿੱਲੀ ਕਰ ਦੇਗਾ ਤੂੰ। ਪਹਿਲਾਂ ਦੋ ਟੋਕਰੇ ਤਾਂ ਨਹੀਂ ਪਾਏ ਹੋਣੇ ਅਰਮਾਨ, ਉਹਦਾ ਨੀਰਾ ਤਾਂ ਮਾੜਾ ਜਿਹਾ। ਲੇਕਿਨ ਦੋ ਟੋਕਰੇ ਕਿੱਥੇ ਆ?
ਹੋਰ ਪਾ ਨਾ। ਬੋਲਦਾ ਮੈਂ।
ਹੁਣ ਅਰਮਾਨ ਲਾ ਰਿਹਾ ਸੰਨੀ, ਐਡਾ ਬੜਾ ਮੂੰਹ ਕਰਕੇ ਗੁਲਗੁਲੇ ਵਰਗਾ। ਇੱਕ ਵਜੇ ਦਾ ਆਇਆ ਬੰਦਾ ਫੋਨ ਦੇਖੀ ਜਾਂਦਾ ਸੀ। ਹੁਣ ਸੰਨੀ ਨੂੰ ਕਹਤਾ, ਹੁਣ ਗੁਲਗੁਲੇ ਵਰਗਾ ਮੂੰਹ ਕਰ ਲਿਆ ਅਰਮਾਨ ਨੇ। ਮੂੰਹ ਦੇਖੋ ਅਰਮਾਨ ਦਾ। ਠੀਕ ਹੈ ਜੀ।
ਦੇਖੋ ਜੀ, ਹੁਣ ਆਪਾਂ ਸ਼ਾਮ ਦੇ ਕੰਮ ਨਿਬੇੜਤੇ, ਮੱਝਾਂ ਨੂੰ ਧੂਣੀ ਪਾਤੀ, ਪੱਖਾ ਲਾਤਾ। ਇਹ ਬੈਠਾ ਆਪਣਾ ਕੋਕੋ ਤੇ ਆਹ ਸੰਨੀ ਆਪਾਂ ਕਰਤੀ, ਹੁਣ ਵਾਲੀ ਉਹਨਾਂ ਨੂੰ ਪਾਤੀ, ਸਾਰੀ ਰਾਤ ਖਾਈ ਜਾਣਗੀਆਂ। ਆਹ ਆਪਾਂ ਸਵੇਰੇ ਇੱਕ ਟੋਕਰਾ, ਸਵਾ ਟੋਕਰਾ ਸਵੇਰੇ ਰੱਖਤਾ। ਠੀਕ ਹੈ ਜੀ, ਮੱਝਾਂ ਨਵਾ ਕੇ ਆਪਣਾ ਕੰਮ ਫਾਈਨਲ ਹੋ ਗਿਆ। ਤੇ ਹੁਣ ਆਪਾਂ ਆਟਾ ਊਟਾ ਗੁੰਨਦੇ ਹਾਂ ਇੱਧਰ ਆਪਾਂ ਨਿਬੇੜ ਕੇ। ਕੋਕੋ ਬਹਿ ਜਾਓ। ਤੇ ਹੁਣ ਆਪਾਂ ਗੁੰਨਦੇ ਹਾਂ ਜੀ ਆਟਾ।
ਹੁਣ ਆਪਾਂ ਕੋਈ ਆਟਾ ਗੁੰਨ੍ਹਾਂਗੇ, ਪਾਣੀ ਪਾ ਕੇ ਲਿਆਉਣੇ ਆ। ਆਵਾਜ਼ ਚੱਲੀ ਜਾਂਦੀ, ਆਵਾਜ਼ ਘੱਟ ਕਰ ਜੀ। ਆਟਾ ਗੁੰਨ ਲਈਏ, ਅਰਮਾਨ ਦੁੱਧ ਪਾਉਣ ਗਿਆ ਹੋਇਆ। ਪਾਣੀ ਪਾ ਕੇ ਆ ਕੇ ਸਬਜ਼ੀ ਦਾ ਅੱਜ ਕੋਈ ਪਤਾ ਨਹੀਂ, ਸਬਜ਼ੀ ਵੀ ਅੱਜ ਮੌਸਮ ਵੀ ਖਰਾਬ ਸੀ। ਘਰੇ ਮੂੰਗੀ ਮਸਰੀ ਜਿਹੀ ਪਈ ਸੀਗੀ, ਉਹ ਵਧੀਆ ਜਿਹੀ ਨਹੀਂ ਲੱਗਦੀ। ਪਤਾ ਨਹੀਂ ਪਰਸੋਂ ਚੌਥੇ ਹੀ ਬਣਾਈ ਸੀਗੀ ਵੀ ਘੈਂਟ ਨਹੀਂ ਲੱਗੀ, ਵਧੀਆ ਨਹੀਂ ਲੱਗੀ। ਰੋਜ਼ ਰੋਜ਼ ਤਾਂ ਸਬਜ਼ੀ ਨਹੀਂ ਖਾਧੀ ਜਾਂਦੀ ਹੈ ਨਾ। ਦੇਖਦੇ ਹਾਂ, ਜਾਂ ਤਾਂ ਗੰਢੇ ਵਗੈਰਾ ਬਣਾ ਲਾਂਗੇ, ਨਹੀਂ ਫਿਰ ਚਟਨੀ ਕਰਨ ਦਾ ਇਰਾਦਾ ਹੁਣ ਅੱਜ ਤਾਂ ਵੀ ਚਟਨੀ ਬਣਾ ਲਈਏ। ਬਾਕੀ ਅਰਮਾਨ ਦੁੱਧ ਪਾ ਕੇ ਆ ਗਿਆ। ਚਲੋ ਜੀ, ਆਪਾਂ ਲਾਉਣ ਜਾ ਰਹੇ ਹਾਂ ਕੱਪੜੇ ਕੱਪੜੇ। ਦੇਖੋ ਜੀ, ਕੈਸਾ ਵਿਊ ਲੱਗ ਰਹਾ ਹੈ। ਸਿਆਣਾ ਹੋ ਗਿਆ। ਦੇਖੋ ਜੀ, ਮੇਰਾ ਅਰਮਾਨ ਪਹਿਲੇ ਹੀ ਕੱਪੜੇ ਲਾਹ ਰਿਹਾ, ਮੈਂ ਆਈ ਸੀ ਕੱਪੜੇ ਲਾਹੁਣ। ਵਾਓ।
ਹਾਏ, ਤੇਰਾ ਅਰਮਾਨ ਸਿਆਣਾ ਹੋ ਗਿਆ।
ਹਾਂਜੀ, ਮੇਰਾ ਅਰਮਾਨ ਸਿਆਣਾ ਹੋ ਗਿਆ।
ਦੇਖ ਮੰਮੀ, ਤੈਨੂੰ ਇੱਕ ਗੱਲ ਜਰਨਲ ਕੁਐਸਚਨ ਪੁੱਛਾਂ?
ਹਾਂਜੀ।
ਆਹ ਦੇਖ, ਇੱਥੇ ਥਰਮਲ ਆਪਣੇ ਬਣਾ ਵਾਲੀਆਂ ਥਰਮਲ ਆਪਣੇ ਉਹ ਸੀ ਸਾਹਮਣੇ।
ਕਿੱਥੇ?
ਉਹ ਸੀ ਉਹ ਸੀ ਜਿੱਥੇ ਉਹ ਵੱਡੀ ਲਾਈਟ ਦਿਖੀ ਹੁੰਦੀ ਹੈ, ਠੀਕ ਹੈ ਜੀ।
ਥਰਮਲ ਹੈ।
ਹਾਂਜੀ, ਉਹ ਸੀ ਜਿਹੜੀ ਤੁਹਾਨੂੰ ਵੱਡੀ ਆਹ ਉਂਗਲੀ ਸੇ ਨੂੰ ਵੱਡੀ ਸੇਧ ਆ, ਉਹ ਥਰਮਲ ਹੈ ਜੀ, ਠੀਕ ਹੈ।
ਵੱਡੀ ਸੇਧ ਨਹੀਂ, ਵੱਡੀ ਲੈ।
ਵੱਡੀ ਲਾਈਟ ਆ।
ਹਾਂਜੀ।
ਤੇ ਉਹਦੀ ਲਾਈਟ ਆਪਾਂ ਨੂੰ ਦਿੰਦੀ ਹੈ। ਜਿਹੜੇ ਰਾਹ 'ਚ ਪਿੰਡ ਆਉਂਦੇ, ਉਹਨਾਂ ਦੀ ਲਾਈਟਾਂ ਕਿਉਂ ਨਹੀਂ ਪੈਂਦੀਆਂ, ਦੱਸ ਆਪਾਂ ਨੂੰ?
ਉਹ ਉੱਚਾ ਵਾਲਾ ਉਚਾਈ ਹੋਊ ਨਿਰਮਾਣ, ਜ਼ਿਆਦਾ ਉਚਾਈ ਵੱਧ।
ਫੇਰ ਵੀ ਪਿੰਡਾਂ ਦੀ ਤਾਂ ਲਾਈਟਾਂ ਦੱਸ ਦਿਖਣੀਆਂ ਚਾਹੀਦੀਆਂ, ਔਂਤਾਂ ਲਈ ਦਿਖਣੀ ਚਾਹੀਦੀ, ਦੱਸ ਕਿਉਂ ਨਹੀਂ ਦਿਖਦੀ?
ਭਾਈ ਪਤਾ ਨਹੀਂ, ਮੈਂ ਤਾਂ ਕਿਹੜਾ ਕਿਸੇ ਉੱਤਾਂ ਵਾਲੀ ਇੰਨਾ ਗਈ ਹਾਂ ਦੂਰ।
ਲਾਉਂਤਾਂ ਵਾਲੀ ਗਈ ਨਹੀਂ ਇਹ। ਇੱਧਰ ਆਪਣੇ ਪਿੰਡ ਮੂਸਾ ਆ ਗਿਆ ਜੀ ਤੇ ਇੱਧਰ ਆਪਣਾ ਘਰ ਆ ਗਿਆ ਜੀ।
ਸੱਦੇ ਵਾਲਾ ਕਿੱਧਰ ਗਿਆ?
ਤੇ ਇੱਥੋਂ ਥੱਦੇ ਵਾਲਾ ਗਮਾਚ ਗਿਆ, ਦੂਰ ਰਹੋ, ਪਹਿਲਾਂ ਕੋਠੇ ਆਊਗਾ। ਇੱਧਰੋਂ ਆਪਾਂ ਸਫਾਈ ਕੀਤੀ, ਤੁਸੀਂ ਦੇਖ ਸਕਦੇ ਹੋ ਪੂਰਾ ਸਾਫ਼ ਹੋ ਰਿਹਾ ਆਪਣਾ, ਦੇਖ ਸਕਦੇ ਹੋ।
ਵੀ ਦੇਖੋ ਕਿੰਨਾ ਠੰਡਾ ਠੰਡਾ ਹੋ ਰਿਹਾ।
ਬਹੁਤ ਠੰਡਾ ਠੰਡਾ ਵਿਊ। ਮੰਮੀ ਮੰਮੀ ਅੱਜ ਕੋਠੇ ਤੇ ਨਾ ਪਈ ਹੋਵੇ।
ਨਾ ਭਰਾ, ਮੈਂ ਤਾਂ ਡਰ ਲੱਗਦਾ ਉਹਦੇ ਚੱਕਣੀ ਬਹੁਤ।
ਡਰਦੀ ਹੈ ਇਹ। ਗੁਰੂ ਦੀ ਸਿੰਘਾਂ ਤੂੰ ਡਰਦੀ ਐ। ਆਪਣਾ ਕੋਠਾ ਜੀ ਦੇਖ ਸਕਦੇ ਹੋ, ਦੇਖੋ ਪੂਰਾ ਵਧੀਆ ਹੈ ਇਸ ਵੇਲੇ, ਪਰ ਮੱਛਰ ਬਹੁਤ ਜ਼ਿਆਦਾ ਹੋ ਜਾਂਦਾ ਹੈ। ਕੋਈ ਆਇਆ ਹੋਇਆ ਆਪਣੇ ਉਹ ਅਰੇ ਜੀ। ਮੰਮੀ ਵਰੀ ਸ਼ਹਿਰ ਕਰਨ ਜਾਂਦੀ ਹੈ, ਇਹਨਾਂ ਦਾ ਸੰਕੇਤ ਆ ਗਿਆ ਗਾ। ਇੱਕ ਉਹ ਬੁੜੀ ਖੜੀ ਆ ਜੀ, ਉਹ ਖੜੀ ਇਹਨਾਂ ਨੂੰ ਬੁਲਾਉਣ ਆਈ ਹੈ। ਤੇ ਆਉਂਦੇ ਵੇਲੇ ਮਤਲਬ ਕਿ ਬਹੁਤ ਘੱਟ ਕਲੀਅਰ ਦਿਖ ਰਿਹਾ ਹੋਊਗਾ, ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਮੰਮੀ ਜਾ ਰਹੀ ਹੈ ਹੁਣ, ਮੈਨੂੰ ਕ- ਕਹਿੰਦੀ ਗੰਢੇ ਚੀਰ ਜਾਓ ਪਏ ਜਿਹੜੇ। ਚਲੋ ਕੋਈ ਨਾ, ਕੋਈ ਵੱਡੀ ਗੱਲ ਨਹੀਂ। ਤਾੜ ਤਾੜ ਜਦੋਂ ਸੋਹਣਾ ਦਿਖਦਾ ਏ ਝਾੜਦਾ, ਟੱਕਰੇ ਕੋਈ ਜਿਹਨੇ ਜਮਰਾਜ ਵੇਖਣਾ, ਆਣ ਮਿਲੋ ਫਿਰਦਾ ਲਖਾਈ ਕਾਰ ਤੇ। ਹਾਏ ਨੇਰਾ, ਡਰ ਲੱਗਦਾ। ਕਈ ਲੋਕ ਐਵੇਂ ਹੁੰਦੇ ਆ ਬਈ।
ਦੇਖੋ ਜੀ, ਅਰਮਾਨ ਹੁਣ ਗਿਆ ਸੀ ਦੁਕਾਨ ਤੇ, ਆਪਣੀਆਂ ਟੁੱਟ ਗਈਆਂ ਚੱਪਲਾਂ। ਅਰਮਾਨ ਨੇ ਚੱਪਲਾਂ ਲਿਆ ਕੇ ਦਿੱਤੀਆਂ ਆਪਾਂ ਨੂੰ।
ਮੈਂ ਠੰਡਾ ਲੈ ਕੇ ਆਈ।
ਆਪਦੇ ਵਾਸਤੇ ਠੰਡਾ ਲਿਆਇਆ।
ਨਾ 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 ਓਏ।
ਸਾਰਿਆਂ ਨੂੰ ਇੱਕ ਇੱਕ ਘੁੱਟ ਪਿਆਈ ਜਾਂਦਾ ਹੈ। ਪਹਿਲਾਂ ਮੈਨੂੰ ਦਿੱਤੀ ਥੋੜੀ ਜੀ, ਹੁਣ ਆਪ ਪੀ ਜਾਂਦਾ, ਬਾਅਦ ਚ ਡੈਡੀ ਨੂੰ ਛੱਡੂਗਾ ਲਾਸਟ ਤੇ। ਠੀਕ ਹੈ ਜੀ।
ਪੀਤਾ ਹੀ ਜਾਣਾ ਡੈਡੀ ਇੱਥੋਂ।
ਸਾਰਿਆਂ ਨੂੰ ਦਿਓ ਪੁੱਤ, ਸਾਰੇ ਜਿਹੜੇ ਆਪਣੇ ਦੇਖਣ ਵਾਲੇ ਨੇ, ਆਪਣੇ ਭੈਣ ਭਰਾ, ਇਹਨਾਂ ਨੂੰ ਵੀ ਦਿਓ।
ਆਲਾ ਮਿੱਤਰਾਂ ਦੀ ਗੱਲਬਾਤ ਤਾਂ ਗੋਰੀਏ ਇੱਥੋਂ ਵਾਲੀ। ਹੁਣ ਮੈਂ ਗਾਣਾ ਗਾਤਾ ਨਾ, ਕਾਪੀਰਾਈਟ ਆ ਉਧਰ ਵੀਡੀਓ।
ਸਿੰਗਰ ਹੈ ਤੂੰ, ਗੁਲਾਬ ਸਿੱਧੂ ਆ ਤੂੰ? ਨਹੀਂ ਆਉਂਦਾ, ਤੇਰੇ ਵਰਗੇ ਕਲਾਕਾਰਾਂ ਦਾ ਨਹੀਂ ਆਉਂਦਾ। ਜੇ ਸੱਚੀ ਮੁੱਚੀ ਦਾ ਸਿੰਗਰ ਹੁੰਦਾ ਤਾਂ ਜ਼ਰੂਰ ਆ ਜਾਂਦਾ, ਹਨਾ ਜੀ?
ਇਹਦਾ ਸਵਾਦ ਆ ਅਰਮਾਨ,
ਜੇ ਸੱਚੀ ਮੁੱਚੀ ਦਾ ਸਿੰਗਰ ਹੁੰਦਾ ਜ਼ਰੂਰ ਆ ਜਾਂਦਾ। ਝੂਠ ਮਾਰੀ ਜਾਂਦਾ ਅਰਮਾਨ ਦਾ ਨਹੀਂ ਆਉਂਦਾ। ਇਹ ਗੁਲਾਬ ਸਿੱਧੂ ਬਣੀ ਜਾਂਦਾ ਸਾਰਾ ਦਿਨ। ਤੇ ਆਪਣੀ ਗੰਢਿਆਂ ਦੀ ਸਬਜ਼ੀ, ਆਪਣੇ ਕੋਲੇ ਸਬਜ਼ੀ ਅੱਜ ਹੈ ਨਹੀਂ ਸੀ, ਚਟਨੀ ਬਣਾਉਣ ਦਾ ਇਰਾਦਾ ਸੀ, ਫਿਰ ਮੈਂ ਸੋਚਿਆ ਵੀ ਚਲੋ ਗੰਢਿਆਂ ਦੀ ਸਬਜ਼ੀ ਬਣਾ ਦਿੰਦੇ ਹਾਂ। ਕਰੀਮ ਪਈ ਸੀਗੀ, ਕਰੀਮ ਪਾ ਕੇ ਬਹੁਤ ਘੈਂਟ ਲੱਗੂਗੀ। ਰੋਟੀ ਆਪਾਂ ਲਾਤੀ ਸੀਗੀ ਤੇ ਆਪਾਂ ਬੈਠੇ ਸੀ।
ਗੁੜ ਪੂਰਾ ਸਵਾਦ ਆ,
ਗੁੜ ਵੀ ਲੈ
ਹੱਥ ਲਾਈ ਪਈ ਆ।
ਆ ਘੈਂਟ ਗੁੜ ਇਹਦੀ ਬਾਹਲੀ ਫੇਵਰੇਟ ਹੈ, ਬਹੁਤ ਖਾਂਦਾ ਗੁੜ।
ਤੇ ਡੈਡੀ ਕੇਲੇ ਲੈ ਕੇ ਆਏ ਜੀ।
ਸਾਰੇ ਜਣੇ ਖਾ ਲਓ ਜੀ। ਪਹਿਲਾਂ ਠੰਡਾ ਕੱਲਾ ਪੀ ਕੇ ਤੁਹਾਡਾ ਨਾਂ ਨਹੀਂ ਲੈਤਾ ਜੀ। ਦੇਖੋ ਅਰਮਾਨ ਭੁੱਖੜ ਇਹਦਾ ਨਾਂ ਤਾਂ ਕੱਲ ਮੈਂ ਸਹੀ ਕਿਹਾ ਸੀ ਨਾ, ਕਮੈਂਟਾਂ 'ਚ ਦੱਸਿਓ, ਮੈਂ ਕੱਲ ਸਹੀ ਕਿਹਾ ਸੀ ਭੁੱਖੜ ਅਰਮਾਨ ਤੁਹਾਡਾ।
ਆ ਲਓ, ਖਾ ਲਓ ਜੀ ਤੁਸੀਂ ਵੀ। ਨਾਮ ਜਪੋ ਜੂਗਾ ਕੇਲੇ ਨੂੰ। ਉਹ ਵੀ
ਅਸੀਂ ਤਾਂ ਕੱਲ ਲਿਆਉਣ ਵਾਲੇ ਆ ਭਰਾਵਾ, ਖਾਣਾ ਤਾਂ ਤੂੰ ਹੈ। ਓਕੇ, ਖਾਣਾ ਨਾ ਖਾਣਾ ਤਾਂ ਤੇਰੀ ਮਰਜ਼ੀ ਹੈ।
ਮੈਨੂੰ ਪਤਾ ਨਹੀਂ ਕਿਹੜਾ ਹੈਗਾ। ਲਓ ਜੀ, ਕਦੇ ਹੱਥ ਐ ਲਾ, ਅੱਗੇ ਕਰ ਲਾ।
ਲੋ ਬੇਟਾ, ਆਪਕੇ ਛਾਂਪ ਪਾਉਣੀ ਆਪਾਂ।
ਇਹ ਕੀ ਹੈ? ਸ਼ਾਂਪ।
ਆਪ ਸੰਨੀ ਪਾਈ ਸੀ ਨਾ ਅੱਜ ਤੁਸੀਂ, ਇਸ ਲਈ ਤੁਹਾਨੂੰ ਛਾਂਪ ਇੱਕ ਮੈਨੂੰ ਚੱਪਲਾਂ ਲੈ ਕੇ ਦਿੱਤੀਆਂ।
ਹਾਂਜੀ। ਕਿੰਨੇ ਤੋਲੇ ਦੀ ਹੈ? ਚੌਵੀ ਕੈਰਟ ਦੀ ਹੈ।
ਹਾਂਜੀ, ਤੁਸੀਂ ਮੈਨੂੰ ਚੱਪਲਾਂ ਲੈ ਕੇ ਦਿੱਤੀਆਂ
ਦੇਖੋ ਇਹ ਚੌਵੀ ਕੈਰਟ ਦੀ। Thank you ਜੀ, thank you, ਧੰਨਵਾਦ ਜੀ,
ਤੇ ਮੈਂ ਮੇਰੇ ਬੇਟੇ ਨੂੰ, ਮੈਂ ਪੁੱਤ ਨੂੰ ਛਾਂਪ ਪਾਈ।
ਧੰਨਵਾਦ ਜੀ, ਧੰਨਵਾਦ, ਧੰਨਵਾਦ ਜੀ, ਧੰਨਵਾਦ। ਅਸੀਂ ਨਾ ਜੀ, ਜੇ ਅਸੀਂ ਕੰਮ ਕਰਦੇ ਆ ਉਹਦੇ ਬੱਟੇ ਅਸੀਂ ਰਿਸ਼ਵਤ ਨਹੀਂ ਲੈਂਦੇ, ਇਸ ਲਈ ਭਾਈ ਤੁਹਾਡੀ ਛਾਂਪ ਆ ਫੜੋ।
ਤੇ ਇੱਕ ਹੋਰ ਗੱਲ ਹੈ, ਰਿਸ਼ਵਤ ਨਹੀਂ ਫੜਾ ਮੇਰੀ ਛਾਂਪ।
ਆਹ ਦੇਖੋ ਜੀ, ਆਪਾਂ ਨੂੰ ਕੋਈ।
ਤੇਰੇ ਫੋਨ ਦੇਖਣ ਦੀ ਸੀ ਇਹ ਤਾਂ, ਇੰਨਾ ਫੋਨ ਦੇਖਿਆ।